ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜਿੰਦ
ਅੱਜ ਦੇ ਟਾਈਮ 'ਚ ਨਾ ਯਾਰੋ, ਜਿਨ੍ਹਾਂ 'ਚ ਹੁਨਰ ਆ, ਉਹ ਰੁਲਦੇ ਫਿਰਦੇ ਆ, ਤੇ ਜਿਨ੍ਹਾਂ 'ਚ ਕੋਈ ਹੁਨਰ ਨਹੀਂ ਆ, ਉਹ ਫੇਮਸ ਹੋਏ ਫਿਰਦੇ ਆ। ਲੋਕ ਵੀ ਉਹਨਾਂ ਨੂੰ ਸੁਣਦੇ ਆ, ਪਰ ਉਹਨਾਂ ਦੀ ਗਾਇਕੀ 'ਚ ਕੋਈ ਦਮ ਨਹੀਂ ਹੁੰਦਾ। ਜਿਨ੍ਹਾਂ ਦੀ ਗਾਇਕੀ 'ਚ ਦਮ ਆ, ਉਹ ਵਿਚਾਰੇ ਆਪਣਾ ਇਹ ਟੈਲੈਂਟ ਆਪਣੇ ਅੰਦਰ ਹੀ ਲੁਕਾਈ ਬੈਠੇ ਆ। ਹਾਲ ਹੀ ਵਿੱਚ ਇੱਕ ਛੋਟੇ ਜਿਹੇ ਬੱਚੇ ਦਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਵੀਡੀਓ ਕਲਿੱਪ ਨੂੰ ਦੇਖ ਕੇ ਨਾ ਸੱਚੀ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਇਸ ਬੱਚੇ ਦੀ ਆਵਾਜ਼ ਇੰਨੀ ਸੋਹਣੀ ਏ, ਰੱਬ ਨੇ ਇਸ ਨੂੰ ਇੰਨੀ ਖੂਬਸੂਰਤ ਆਵਾਜ਼ ਦਿੱਤੀ ਏ ਨਾ, ਜਿਸ ਆਵਾਜ਼ ਨੂੰ ਸੁਣ ਕੇ ਨਾ ਦਿਲ ਕਰਦਾ ਕਿ ਵਾਰ-ਵਾਰ ਸੁਣੀਏ। ਸੋ ਆਓ, ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਬੈਠ ਕੇ ਦੇਖਦੇ ਹਾਂ।
ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਛੱਡ ਦਿਲਾ ਰੋਣਾ ਬੇਗਾਨਿਆਂ ਦੇ ਲਈ, ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ। ਹਾਂ, ਛੱਡ ਕੇ ਨਾ ਜਾਂਦੀ, ਸੱਚ ਛੱਡ ਕੇ ਨਾ ਜਾਂਦੀ। ਕੋਈ ਮਜਬੂਰੀ ਸੀ ਤਾਂ ਪਹਿਲਾਂ ਸੋਚ ਲੈਂਦੇ ਓ, ਸਾਡੇ ਵੱਲ ਆਉਂਦਾ ਹੋਇਆ ਦਿਲ ਰੋਕ ਲੈਂਦੇ ਓ, ਦਿਲ ਰੋਕ ਲੈਂਦੇ ਓ। ਰੋਕ ਲੈਂਦੇ ਨਾਲੇ ਮਾਂ ਦੇ ਵਾਅਦਿਆਂ ਨੂੰ, ਸਾਨੂੰ ਰਵਾ ਆਪ ਹੱਸ ਕੇ ਨਾ ਜਾਂਦੀ। ਹਾਂ, ਛੱਡ ਕੇ ਨਾ ਜਾਂਦੀ, ਸੱਚ ਛੱਡ ਕੇ ਨਾ ਜਾਂਦੀ, ਸਾਨੂੰ ਰਵਾ ਆਪ ਹੱਸ ਕੇ ਨਾ ਜਾਂਦੀ। Thank you.
ਯਾਰੋ, ਸੱਚੀ ਦੱਸਿਓ ਵੀ ਮੁੰਡੇ ਦੀ ਆਵਾਜ਼ ਤੁਹਾਨੂੰ ਕਿਵੇਂ ਦੀ ਲੱਗੀ? ਮੁੰਡੇ ਦੀ ਹੌਸਲਾ ਅਫਜ਼ਾਈ ਦੇ ਲਈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਹਾਂ, ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ, ਤਾਂ ਜੋ ਇਸ ਮੁੰਡੇ ਦੇ ਵੀ ਵਧੀਆ ਦਿਨ ਆਉਣ, ਇਸ ਦੀ ਗਾਇਕੀ ਵੀ ਲੋਕਾਂ ਦੇ ਸਾਹਮਣੇ ਆਵੇ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।